ਸਰ, ਸਾਨੂੰ ਤਕਰੀਬਨ ਪੌਣੇ ਛੇ ਵਜੇ ਫੋਨ ਆਇਆ ਸੀ ਕਿ ਸਬਜ਼ੀ ਮੰਡੀ ਦੇ ਵਿੱਚ ਅੱਗ ਲੱਗੀ ਆ। ਜਦੋਂ ਅਸੀਂ ਇੱਥੇ ਆ ਕੇ ਵੇਖਿਆ, ਇਹ ਅੱਗ ਕਰੇਟਾਂ ਨੂੰ ਲੱਗੀ ਹੋਈ ਸੀ, ਜਿਹਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਕਰੇਟਾਂ ਦੇ ਵਿੱਚ ਅੱਗ ਜ਼ਿਆਦਾ ਹੋਣ ਕਰਕੇ ਕਰੇਟ ਹੀ ਮੱਚੇ ਆ।
ਕੋਈ ਅੰਦਾਜ਼ਾ ਕਿੰਨਾ ਕੁ ਨੁਕਸਾਨ ਹੋ ਗਿਆ?
ਅੰਦਾਜ਼ੇ ਦੇ ਬਾਰੇ ਅਜੇ ਕੁਝ ਕਹਿ ਨਹੀਂ ਸਕਦੇ ਸਰ।
ਕਿਵੇਂ ਲੱਗੀ ਅੱਗ?
ਇਹ ਅੱਗ ਲੱਗਣ ਦਾ ਨਾ ਹੀ ਅਜੇ ਤੱਕ ਕੋਈ ਕਾਰਨ ਪਤਾ ਚੱਲਿਆ ਜੀ ਵੀ ਕਿਸ ਤਰ੍ਹਾਂ ਲੱਗੀ ਆ। ਜਦੋਂ ਅਸੀਂ ਮੌਕੇ ਤੇ ਪਹੁੰਚ ਕੇ ਵੇਖਿਆ ਕਿ ਸਿਰਫ ਅੱਗ ਕਰੇਟਾਂ ਨੂੰ ਹੀ ਲੱਗੀ ਹੋਈ ਸੀ, ਅਜੇ ਤੱਕ ਕਿਸੇ ਤਰ੍ਹਾਂ ਦਾ ਕੋਈ ਵੀ ਜੱਜਮੈਂਟ ਨਹੀਂ, ਨੁਕਸਾਨ ਕਿੰਨਾ ਹੋਇਆ ਜਾਂ ਕਿਸ ਤਰੀਕੇ ਨਾਲ ਲੱਗੀ ਹੈ।
ਦੇਖੋ ਜੀ, ਅਸੀਂ ਤਾਂ ਘਰੇ ਚਾਹ ਪੀ ਜਾਂਦੇ, ਲੇਬਰ ਵਾਲਿਆਂ ਦਾ ਫੋਨ ਗਿਆ ਕਿ ਮੰਡੀ ਅੱਗ ਲੱਗ ਗਈ ਹੈ ਤੇ ਇੱਥੇ ਭੱਜ ਕੇ ਆਏ ਆ ਤਾਂ ਅੱਗ ਪੂਰੀ ਤਰ੍ਹਾਂ ਮੱਚੀ ਹੋਈ ਸੀਗੀ ਤੇ ਕੋਈ ਹਜੇ ਪਤਾ ਨਹੀਂ ਲੱਗਿਆ ਕਿਵੇਂ ਕਿਵੇਂ ਬੀੜੀ ਸਿੱਟੀ ਆ, ਸਿਗਰਟ ਸਿੱਟੀ, ਉੱਪਰ ਕੋਈ ਲਾਈਟ ਤਾਂ ਹੈ ਨਹੀਂ ਗੀ। ਸਹੀ ਕਾਰਨਾਂ ਦਾ ਪਤਾ ਨਹੀਂ ਲੱਗਿਆ ਲਾਈਟ ਕਿ ਮਤਲਬ ਕਿਵੇਂ ਲੱਗੀ ਅੱਗ ਇਹ।
ਕਿੰਨਾ ਕੁ ਨੁਕਸਾਨ ਹੋ ਗਿਆ?
ਤਕਰੀਬਨ ਛੇ ਸੱਤ ਸੌ ਫੀਟ ਸੜ ਗਿਆ ਜੀ ਇੱਥੇ। ਫਿਰ ਵੀ ਲੇਬਰ ਨੇ ਬਚਾ ਕੇ ਮਤਲਬ ਥੋੜਾ ਥੋੜਾ ਪਾਸੇ ਕਰਕੇ ਤਕਰੀਬਨ ਪੈਂਤੀ ਪਰਸੈਂਟ ਇੱਥੇ ਸੜ ਚੁੱਕਿਆ, ਪੈਂਹਠ ਪਰਸੈਂਟ ਬਚਾਅ ਹੋ ਗਿਆ। ਫਿਰ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਗਿਆ, ਫਾਇਰ ਬ੍ਰਿਗੇਡ ਨੇ ਆ ਕੇ ਮੌਕੇ ਤੇ ਸੰਭਾਲ ਲਿਆ ਤੇ ਅੱਗ ਨੂੰ ਬੁਝਾ ਦਿੱਤਾ ਗਿਆ ਜੀ।
ਤੇ ਜਿਨ੍ਹਾਂ ਦੇ ਰੇਟ ਹੈਗੇ, ਉਹ ਉਹ ਇੱਥੇ ਸੀਗੇ, ਮੌਜੂਦ ਸੀ ਮੌਕੇ ਤੇ?
ਨਹੀਂ, ਇੱਥੇ ਨਹੀਂ ਮੌਜੂਦ, ਤਾਂ ਘਰ ਹੁੰਦੇ ਆ ਜੀ। ਉਹਨਾਂ ਦੀ ਲੇਬਰ ਸੀਗੀ, ਲੇਬਰ ਨੇ ਜਦੋਂ ਅੱਗ ਨੂੰ ਉੱਠਦਿਆਂ ਵੇਖਿਆ ਤੇ ਉਹਨਾਂ ਨੇ ਫੋਨ ਕੀਤਾ ਉਹਨਾਂ ਨੂੰ, ਮਾਲਕਾਂ ਨੂੰ। ਫਿਰ ਇੱਥੇ ਆਏ, ਪਰ ਆਪਣਾ ਫਾਇਰ ਬ੍ਰਿਗੇਡ ਨੂੰ ਫੋਨ ਤਾਂ ਪਹਿਲਾਂ ਕੀਤਾ ਜਾ ਚੁੱਕਾ ਹੈ, ਫਾਇਰ ਬ੍ਰਿਗੇਡ ਪਹੁੰਚ ਚੁੱਕੀ ਸੀਗੀ।